ਐਵੇਂ ਹੁਣ ਬੰਦੇ ਸਾਨੂੰ ਜਾਣੀ ਨਾ ਤੂੰ ਆਮ ਜੇ। ਫੋਟੋ ਕੱਲ ਦੇਖੀ ਤੇਰੀ ਇੰਸਟਾਗ੍ਰਾਮ ਤੇ, ਕਰਿਆ ਸੀ ਫੋਲੋ ਤੇਰੀ ਘੈਂਟ ਲੁੱਕ ਤੇ। ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ, ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ, ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ ਨੀ, ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ। ਆਪਣੀ ਆਪ ਰਹੇ ਫੋਟੋਆਂ ਤੂੰ ਖਿੱਚਦੀ, ਪੁੱਛਿਆ ਕਿਸੇ ਤੋਂ ਕਹਿੰਦਾ ਆਖਦੇ ਆ ਸੈਲਫੀ। ਆਪਣੀ ਆਪ ਰਹੇ ਫੋਟੋਆਂ ਤੂੰ ਖਿੱਚਦੀ, ਪੁੱਛਿਆ ਕਿਸੇ ਤੋਂ ਕਹਿੰਦਾ ਆਖਦੇ ਆ ਸੈਲਫੀ। ਲਾਈਕ ਹੁੰਦਾ ਅੰਗੂਠਾ ਕੀਤਾ ਜੇ ਕਲਿੱਕ ਜੇ। ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ, ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ, ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ ਨੀ, ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ। ਸੋਚਦੀ ਤਾਂ ਹੋਣੀ ਇਹ ਪੜ੍ਹਿਆ ਵਾ ਅੱਠ ਨੀ, ਖੋਲ੍ਹਦੇ ਆ ਸਾਈਟ ਅਸੀਂ ਮਿਸਟਰ ਜੱਟ ਨੀ, ਡਾਊਨਲੋਡ ਕਰਦੇ ਆਂ ਗੀਤ ਚੱਕਵੇਂ। ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ, ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ, ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ ਨੀ, ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ। ਦੇਖੀ ਹੁਣ ਵਿੱਕੀ ਨੂੰ ਨਾ ਕਰਦੀ ਬਲੋਕ ਨੀ, ਤੇਰੇ ਨਾਲ ਚੈਟ ਕਰਨੇ ਦਾ ਬੜਾ ਸ਼ੌਕ ਨੀ, ਪਿੰਡ ਚ ਪੜਾਂਜੀਆਂ ਗਰੁੱਪ ਬਣ ਗਏ। ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ, ਅਸੀਂ ਵੀ ਚਲਾਉਣਾ ਹੁਣ ਨੈਟ ਸਿੱਖ ਗਏ।